ਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ਿਵ ਕੁਮਾਰ ਹੈ ਜੀ।
ਸ਼ਿਵ ਕੁਮਾਰ ਜੀ, ਇਹ ਜਿਹੜੀ ਚੋਰੀ ਹੋਈ ਹੈ, ਕਿੰਨੇ ਕੁ ਵਜੇ ਦਾ ਐਸਟੀਮੇਟ ਕੋਈ ਟਾਈਮ ਸੀਗਾ?
ਇਹ 2:30 ਤੋਂ 3 ਵਜੇ ਸਾਨੂੰ ਫੋਨ ਕਰਿਆ ਜੀ ਇਹਨੇ, ਸਾਡੇ ਚੌਕੀਦਾਰ ਨੇ ਵੀ 3:15 ਵਜੇ, 3:15 ਵਜੇ ਵੀ ਤੁਹਾਡੀ ਦੁਕਾਨ ਚੋਰੀ ਹੋ ਗਈ ਭਾਈ, ਉਰੇ ਆ ਜਾਓ।
ਕੀ ਕੀ ਉਸ ਤੁਹਾਡਾ ਜਿਹੜਾ ਸਮਾਨ ਚੋਰੀ ਹੋਇਆ ਜੀ?
ਚੋਰੀ ਦਾ ਸਾਡਾ ਇਹਨਾਂ ਨੇ ਸ਼ਟਰ ਤੋੜਤਾ ਜੀ ਸਾਰਾ ਇਹ ਅੰਦਰੋਂ ਸਾਡੀ ਸੇਫ ਤੋਂ ਚੱਕ ਕੇ ਲੈ ਕੇ ਤੇ ਲੱਦ ਕੇ ਰੇਹੜੀ 'ਚ ਇਹ ਉਹ ਤੋੜਤੀ, ਸਾਡੀ ਗੱਲਾ ਤੋੜਤਾ, ਸਾਡੀ ਗੋਡਰੇ ਦੀ ਅਲਮਾਰੀ ਤੋੜਤੀ, ਜਿਹੜੀ ਸਾਈਡ ਤੇ ਇੱਕ ਸਾਡੀ ਕੰਧ 'ਚ ਅਲਮਾਰੀ ਭਰਾਈ ਹੋਈ ਆ, ਉਹ ਤੋੜਤੀ। ਯਾਨੀ ਕਿ ਉਹਨਾਂ ਦੇ ਵਿੱਚੋਂ ਚੱਕਿਆ ਕੁਛ ਨਹੀਂ ਹੈਗਾ। ਗੱਲੇ 'ਚ ਜਿਹੜੇ 1000 2000 ਰੁਪਈਆ ਹੈਗਾ ਤੇ ਕੱਢ ਕੇ ਲੈ ਗਏ ਇਹ। ਬਾਕੀ ਸਾਡੀ ਪੇਟੀ ਚੱਕ ਕੇ ਲੈ ਗਏ ਇਹ ਉਹਦੇ ਰੇਹੜੀ ਤੇ ਲੱਦ ਕੇ, ਰੇਹੜੀ ਤੇ ਤੋੜ ਤੋੜ ਕੇ ਲੱਦ ਕੇ ਲਿਜਾ ਕੇ ਵਾਪਸ ਉੱਥੇ ਗਲੀ 'ਚ ਖੜੀ ਕਰਤੀ ਵੀ ਹੁਣ ਤੁਸੀਂ ਆਪਦੀ ਸਾਂਭੋ। ਉਹਦੇ ਚੈੱਕ ਬੁੱਕਾਂ ਤੇ ਸਾਡੇ ਸੇਫ 'ਚ ਹੋਰ ਕੁਛ ਨਹੀਂ ਸੀ।
ਤੇ ਪਹਿਲਾਂ ਵੀ ਕੋਈ ਤੁਹਾਡੇ ਚੋਰੀ ਹੋਈ ਸੀ ਸੁਣਨ ਚ ਆ ਰਿਹਾ?
ਪਹਿਲਾਂ 2 ਸਾਲ ਹੋ ਗਏ, ਉਦੋਂ ਵੀ ਸਾਡੇ ਸ਼ਟਰ ਤੋੜੇ ਤੇ ਇਹਨਾਂ ਨੇ। ਇਹ ਸਾਨੂੰ ਆਹ ਜਿਹੜੇ ਰਾਮਵਾਸੀ 'ਚ ਇਹ ਢਹੇ ਜੀ ਵੱਸਦੇ ਨੇ, ਇਹ ਕੰਮ ਕਰਦੇ ਨੇ ਇਹ। ਇਹ ਸਾਡੇ ਕੋਲ ਪਹਿਲਾਂ ਵੀਡੀਓ 'ਚ ਵੀ ਆਏ ਹੋਏ ਨੇ। ਇਹ ਇੱਧਰੋਂ ਆਏ ਤੇ ਬੰਦੇ ਸਾਡੇ ਕੋਲ ਕੈਮਰੇ ਦੇ ਵਿੱਚ ਸਬੂਤ ਨੇ, ਜਿਵੇਂ ਜਿਵੇਂ ਕਿ ਖੜੇ ਤੇ ਉਹ ਨਾਕਾ ਲਾਇਆ ਹੋਇਆ ਸੀ, ਜਿਵੇਂ ਸਾਡੇ ਸਾਰਾ ਕੁਝ ਤੋੜਿਆ ਇਹਨਾਂ ਨੇ। ਉਹ ਸਾਡੇ ਕੋਲ ਵੀਡੀਓ ਵੀ ਬਣੀ ਹੋਈ ਪਿਛਲੇ 2 ਕੁ ਸਾਲਾਂ ਦੀ ਇਹ। ਹੁਣ ਵੀ ਸਮਝ ਇਹ ਸਾਡੀ ਉਹ ਅਲਮਾਰੀ ਸਮੇਤ ਰੇਹੜੀ 'ਚ ਲੱਦ ਕੇ ਉਹਦੇ ਪੁੱਠੀ ਖੜਾ ਗਏ ਵੀ ਆਪਦੀ ਸਾਹਮਣੇ 'ਚ ਕੁਛ ਨਹੀਂ ਹੈਗਾ ਹੁਣ।
ਮਤਲਬ ਕਿ ਜੇ ਰਾਤ ਨੂੰ ਚੌਂਕੀਦਾਰ ਨਾ ਆਂਦਾ ਤਾਂ ਤੁਹਾਡਾ ਜਿਹੜਾ ਗੱਲਾ 7-8 ਮਣ ਦਾ ਸੀ ਉਹ ਲੈ ਜਾਣਾ ਸੀ।
ਉਹ ਤਾਂ ਲੈ ਗਏ ਤੇ ਉਹ ਤਾਂ ਲੈ ਗਏ ਤੇ ਉਹ ਤਾਂ ਉਹਨਾਂ ਨੇ ਜਦੋਂ ਦੇਖਿਆ ਵਿੱਚ ਕੋਈ ਪੈਸਾ ਤਾਂ ਹੈ ਨਹੀਂ, ਉਹ ਤਾਂ ਉਹਨਾਂ ਨੇ ਫਿਰ ਪੂਰਾ ਉੱਥੇ ਗਲੀ 'ਚ ਖੜੀ ਤੇ ਉੱਥੇ ਖੜਾ ਕੇ ਗਲੀ 'ਚ। ਹਾਂ, ਤੋੜ ਮਰੋੜ ਕੇ ਸਭ ਕੁਝ ਕਰਕੇ।
ਹਾਂ, ਜਿਹੜੇ ਤੁਹਾਡੇ ਸੀਸੀਟੀਵੀ ਕੈਮਰੇ ਨੇ ਉਹਨਾਂ 'ਚ?
ਉਹਨਾਂ ਦੇ ਤਾਰਾਂ ਤੋੜ ਗਏ ਜੀ ਇਹ।
ਤਾਰਾਂ ਤੋੜ ਗਈਆਂ। ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਅੱਜ ਤਾਂ ਇਹ ਮੰਗ ਕਰਦੇ ਜਿਹੜੇ ਇਹ ਚੋਰ ਨੇ ਵੀ ਇਹਨਾਂ ਤੇ ਨੱਥ ਪਾਈ ਜਾਵੇ, ਅੱਗੇ ਵਾਸਤੇ ਸਾਰੇ ਦੁਕਾਨਦਾਰ ਸੁਰੱਖਿਅਤ ਰਹਿਣ। ਵੀ ਇਹ ਜਿਹੜੇ ਅਸੀਂ ਤਾਂ ਇਹ ਕਹਿੰਦੇ ਰਾਮ ਬਾਤੀ ਚੋਂ ਜਿਹੜੇ ਇਹ ਆਉਂਦੇ ਨੇ, ਇਹ ਚੋਰੀ ਕਰਦੇ ਨੇ, ਸਾਡੀ ਤਾਂ ਇਹੀ ਕਰਦੇ ਨੇ ਜੀ, ਹੋਰ ਆਪਾਂ ਕਿਸੇ ਦੀ ਕਹਿ ਨਹੀਂ ਸਕਦੇ, ਵੀ ਇਹਨਾਂ ਨੂੰ ਰੋਕਿਆ ਜਾਵੇ।
ਕੋਈ ਪੁਲਿਸ ਆਈ ਸੀ ਉਰੇ ਗੇੜਾ ਮਾਰਨ?
ਪੁਲਿਸ ਨਾਲ ਅਸੀਂ ਬੁਲਾ ਕੇ ਲਿਆਏ ਤੇ ਜੀ। ਉਹਨੂੰ ਬੁਲਾ ਕੇ ਲਿਆਏ ਤੇ ਉਹ ਸਾਡੇ ਨਾਲ ਆਏ ਤੇ ਅਸੀਂ ਉਹਨਾਂ ਨੂੰ ਲਿਆ ਕੇ ਮੌਕਾ ਦਿਖਾਇਆ ਸੀ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰਿੰਸ ਗਰਗ ਜੀ।
ਇਹ ਕਿੰਨੇ ਕੁ ਵਜੇ ਦੀ ਸਾਰੀ ਇਹ ਘਟਨਾ ਹੋਈ ਹੈ?
ਸਰ, ਸਾਡੇ ਕੋਲ 3 ਕੁ ਵਜੇ ਫੋਨ ਆਇਆ ਚੌਂਕੀਦਾਰ ਜੀ। ਇਹ ਕਹਿੰਦੇ ਨੇ ਜੀ ਸ਼ਟਰ ਟੁੱਟ ਗਿਆ ਤੁਹਾਡਾ ਤੇ ਦੁਕਾਨ ਤੇ ਆ ਜਾਓ। ਜਦੋਂ ਅਸੀਂ ਆ ਕੇ ਦੇਖਿਆ ਜੀ, ਸ਼ਟਰ ਟੁੱਟੇ ਪਿਆ ਸਰ, ਰਾੜਾ ਪਾ ਕੇ, ਔਰ ਅੰਦਰੋਂ ਜਿਹੜੀ ਪੇਟੀ ਸੀ ਭਾਰੀ, ਉਹ ਚੱਕ ਕੇ ਰੇੜੀ ਤੇ ਰੱਖ ਕੇ।
ਪੇਟੀ ਕਿਹਨੂੰ ਕਹਿੰਦੇ, ਜਿਹੜਾ ਗੱਲਾ ਹੁੰਦਾ ਹੈ?
ਹਾਂਜੀ, ਸੇਫ ਜੀ।
ਠੀਕ ਹੈ।
ਤੇ ਸਰ, ਉਹ ਨਾ ਐਕਚੁਅਲੀ ਰੇੜੀ ਤੇ ਰੱਖ ਕੇ ਜੀ ਇੱਧਰ ਗਲੀ 'ਚ ਲੈ ਗਏ ਸੀ। ਉੱਥੇ ਜਿੰਦੇ ਜੁੰਦੇ ਤੋੜ ਕੇ ਜੀ ਇਹ ਉੱਥੇ ਹੀ ਵਾਪਸ ਖੜਾ ਗਈ। ਜਦੋਂ ਚੌਂਕੀਦਾਰ ਨੇ ਸੀਟੀ ਮਾਰੀ, ਜਦੋਂ ਸੋਟੀ ਖੜਕਾਈ, ਇਹ ਉੱਥੇ ਹੀ ਛੱਡ ਕੇ ਉੱਥੇ ਹੀ ਭੱਜ ਲਈ।
ਹੁਣ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਸਰ, ਮੈਂ ਤਾਂ ਇਹੀ ਮੰਗ ਕਰਨਾ ਚਾਹੂੰਗਾ, ਜਿਹੜੇ ਇਹ ਚੋਰ ਨੇ ਜੀ, ਇਹਨਾਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਔਰ ਜਲਦੀ ਤੋਂ ਜਲਦੀ ਇਹਨਾਂ ਨੂੰ ਹੋ ਕੀਤਾ ਜਾਵੇ ਜੀ।
ਠੀਕ।